ਸਤਿ ਸ਼੍ਰੀ ਅਕਾਲ ਦੋਸਤੋ। ਆਖਰੀ ਇੱਛਾ। ਤੇਰੀ ਕੋਈ ਆਖਰੀ ਇੱਛਾ ਹੈ ਤਾਂ ਦੱਸ, ਪੂਰੀ ਕੀਤੀ ਜਾਏਗੀ। ਫਾਂਸੀ ਲਾਉਣ ਤੋਂ ਪਹਿਲਾਂ ਬਾਦਸ਼ਾਹ ਨੇ ਇੱਕ ਨਾਮੀ ਚੋਰ ਨੂੰ ਪੁੱਛਿਆ। ਹਜ਼ੂਰ, ਮੈਂ ਚਾਹੁੰਦਾ ਹਾਂ ਕਿ ਮੈਂ ਆਪਣਾ ਹੁਨਰ, ਆਪਣੀ ਵਿੱਦਿਆ ਇੱਥੇ ਛੱਡ ਕੇ ਜਾਵਾਂ। ਨਹੀਂ ਤਾਂ ਉਹ ਮੇਰੇ ਨਾਲ ਹੀ ਲੁਪਤ ਹੋ ਜਾਏਗੀ। ਅਜਿਹਾ ਕੀ ਹੁਨਰ ਹੈ ਤੇਰੇ ਕੋਲ? ਜੀ, ਮੈਂ ਘੋੜਾ ਉਡਾਉਣ ਦੀ ਵਿੱਦਿਆ ਜਾਣਦਾ ਹਾਂ। ਜੇ ਮੈਨੂੰ ਇੱਕ ਸਾਲ ਦਾ ਸਮਾਂ ਬਖ਼ਸ਼ ਦਿਓ ਤਾਂ ਮੈਂ ਤੁਹਾਡੇ ਘੋੜੇ ਨੂੰ ਉੱਡਣਾ ਸਿਖਾ ਦਿਆਂਗਾ। ਸੱਚਮੁੱਚ? ਜੇ ਇਸ ਤਰ੍ਹਾਂ ਹੈ ਤਾਂ ਜਾ, ਤੈਨੂੰ ਇੱਕ ਸਾਲ ਦਾ ਸਮਾਂ ਬਖ਼ਸ਼ਿਆ। ਪਰ ਜੇ ਤੂੰ ਝੂਠਾ ਹੋਇਆ ਤਾਂ ਆਪਣਾ ਹਸ਼ਰ ਜ਼ਰੂਰ ਸੋਚ ਲਵੀਂ। ਮਿਹਰਬਾਨੀ ਹਜ਼ੂਰ, ਇਸ ਦੇ ਲਈ ਮੈਨੂੰ ਆਪਣਾ ਮਨਪਸੰਦ ਘੋੜਾ ਤੇ ਮੇਰੇ ਤੇ ਉਸਦੇ ਗੁਜ਼ਾਰੇ ਲਈ ਥੋੜ੍ਹਾ ਖਰਚਾ ਪਾਣੀ ਵੀ ਦੇਣ ਦੀ ਕਿਰਪਾਲਤਾ ਕਰੋ। ਬਾਦਸ਼ਾਹ ਨੇ ਆਪਣਾ ਮਨਪਸੰਦ ਘੋੜਾ ਤੇ ਨਾਲ ਬਹੁਤ ਸਾਰੀ ਧਨ ਦੌਲਤ ਦੇ ਕੇ ਚੋਰ ਨੂੰ ਇੱਕ ਸਾਲ ਲਈ ਛੱਡਣ ਦਾ ਹੁਕਮ ਸੁਣਾ ਦਿੱਤਾ। ਕੀ ਤੁਸੀਂ ਸੱਚਮੁੱਚ ਘੋੜਾ ਉਡਾਉਣਾ ਜਾਣਦੇ ਹੋ ਜਾਂ ਫਿਰ ਸਜ਼ਾ ਤੋਂ ਬਚਣ ਲਈ ਝੂਠ ਬੋਲਿਆ ਹੈ? ਘਰ ਪਰਤੇ ਚੋਰ ਨੂੰ ਪਤਨੀ ਨੇ ਪੁੱਛਿਆ। ਨਹੀਂ, ਮੇਰੇ ਕੋਲ ਅਜਿਹਾ ਕੋਈ ਹੁਨਰ ਨਹੀਂ ਹੈ। ਇੱਕ ਸਾਲ ਹੋਰ ਜੀ ਲਵਾਂ, ਇਸ ਲਈ ਰਾਜੇ ਅੱਗੇ ਝੂਠ ਬੋਲਣਾ ਪਿਆ। ਤਾਂ ਫਿਰ 5-7 ਸਾਲ ਹੋਰ ਮੰਗ ਲੈਣੇ ਸੀ। ਇੱਕ ਸਾਲ ਨਾਲ ਭਲਾ ਕੀ ਹੋਵੇਗਾ? ਸਾਲ ਤਾਂ ਅੱਖ ਝਪਕਦੇ ਹੀ ਲੰਘ ਜਾਣਾ। ਪਤਨੀ ਨੇ ਉਦਾਸ ਹੁੰਦੇ ਕਿਹਾ। ਕਮਲੀਏ, ਉਮੀਦ 'ਤੇ ਸਾਰੀ ਦੁਨੀਆ ਚੱਲ ਰਹੀ ਹੈ। ਹੋ ਸਕਦਾ ਏ ਸਾਲ ਨੂੰ ਰਾਜੇ ਦਾ ਦਿਲ ਪਸੀਜ ਜਾਏ ਤੇ ਉਹ ਮੇਰੀ ਸਜ਼ਾ ਮੁਆਫ਼ ਕਰ ਦੇਵੇ। ਹੋ ਸਕਦਾ ਸਾਲ ਬਾਅਦ ਰਾਜਾ ਆਪ ਹੀ ਨਾ ਰਹੇ ਤੇ ਕੀ ਪਤਾ ਪਰਮਾਤਮਾ ਦੀ ਮਿਹਰ ਹੋ ਜਾਵੇ ਤੇ ਸਾਲ ਮਗਰੋਂ ਘੋੜਾ ਸੱਚਮੁੱਚ ਹੀ ਉੱਡਣ ਲੱਗ ਜਾਵੇ। ਇਹ ਸੋਚ ਤੇ ਆਪਾਂ ਆਪਣਾ ਸਮਾਂ ਕਿਉਂ ਬਰਬਾਦ ਕਰੀਏ? ਚੱਲ, ਜਿੰਨੀ ਜ਼ਿੰਦਗੀ ਹੈ ਉਸ ਨੂੰ ਹੱਸੀ ਖੁਸ਼ੀ ਗੁਜ਼ਾਰੀਏ। ਕੱਲ੍ਹ ਕਿਸ ਨੇ ਵੇਖਿਆ? ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।